ਮੈਨੂੰ ਕਾਂਗਰਸ ਨੇ ਮੇਰਾ 10 ਪੈਸੇ ਨੁਕਸਾਨ ਕੀਤਾ, ਲੇਕਿਨ 90 ਪੈਸੇ ਮੇਰਾ ਆਪਣੇ ਟੱਬਰ ਨੇ ਨੁਕਸਾਨ ਕੀਤਾ, Akali dal ਨੇ ਕੀਤਾ। ਕੋਈ ਮਾਈ ਦਾ ਲਾਲ ਆ, ਕੋਈ ਮਰਦਾਂ ਵਾਂਗੂ ਕਹੇ, ਇੱਕ ਹਲਕੇ ਨੂੰ ਗਿਣ ਲੈਣ। ਜੇ 30,000 ਥੱਲੇ ਨਾ ਡਿੱਗੇ ਤੇ ਮੈਂ ਮੁੜ ਕੇ ਪੰਜਾਬ ਹੀ ਛੱਡ ਜੂੰਗਾ। ਜਿਹੜੇ 30-30 ਸਾਲ ਤੋਂ ਅਕਾਲੀ ਨੇ, ਪਿਓ ਦਾਦੇ ਤੋਂ ਅਕਾਲੀ ਨੇ। ਤੇ ਇਹ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਦੱਸੋ ਵੀ ਤੁਹਾਡਾ ਪਿਓ ਕਿਹੜੀ ਪਾਰਟੀ 'ਚ ਕੰਮ ਕਰਦਾ ਸੀ ਤੇ ਅੱਜ ਤੋਂ 5 ਸਾਲ ਪਹਿਲਾਂ ਤੁਸੀਂ, 6 ਸਾਲ ਪਹਿਲਾਂ ਕਿਹੜੀ ਪਾਰਟੀ 'ਚ ਕੰਮ ਕਰਦੇ ਸੀਗੇ? ਤੁਸੀਂ ਤੇ ਆਏ ਸਾਉਣ ਦੇ ਘਾਹ ਵਾਂਗੂ, ਡੱਡੂਆਂ ਵਾਂਗੂ ਆਏ ਤੇ ਡੱਡੂਆਂ ਵਾਂਗੂ ਆ ਕੇ ਅੱਜ Akali dal ਨੂੰ ਖੇਰੂ ਖੇਰੂ ਕਰਨਾ ਚਾਹੁੰਦੇ ਹੋ, Akali dal ਨੂੰ ਮਾਰਨਾ ਚਾਹੁੰਦੇ ਹੋ। ਕਾਫਲਾ ਜਾਂਦਾ ਏ, ਕੁੱਤੇ ਭੌਂਕਦੇ ਨੇ, ਸਾਨੂੰ ਉਹਨਾਂ ਦੀ ਕੋਈ ਪਰਵਾਹ ਨਹੀਂ, ਅਸੀਂ ਕਾਫਲਾ ਲੈ ਕੇ ਅੱਗੇ ਵਧਦਿਆਂ ਜਾਣਾ ਵਾ।
Punjab Tak ਤੁਹਾਡਾ ਸਵਾਗਤ ਹੈ। ਇਸ ਟਾਈਮ ਅਸੀਂ ਮੌਜੂਦ ਆ ਸੁੱਚਾ ਸਿੰਘ ਲੰਗਾਹ, ਜੋ ਕਿ Akali dal ਦੇ ਸਾਬਕਾ ਮੰਤਰੀ ਨੇ। ਲੰਗਾਹ ਸਾਹਿਬ ਨੇ ਆਪਣੇ ਸਮਰਥਕਾਂ ਨਾਲ ਅੱਜ ਮੀਟਿੰਗ ਕੀਤੀ ਆ। ਆਓ ਲੰਗਾਹ ਸਾਹਿਬ ਨਾਲ ਗੱਲਬਾਤ ਕਰਾਂਗੇ। ਸਰ, ਅੱਜ ਆਪਣੇ ਸਮਰਥਕਾਂ ਨਾਲ ਮੀਟਿੰਗ ਕੀਤੀ, ਕਿਉਂ ਨੌਬਤ ਆਈ ਮੀਟਿੰਗ ਕਰਨ ਦੀ?
ਦਰਅਸਲ ਗੱਲ ਇਹ ਆ ਵੀ ਮੈਂ ਪਿਛਲੇ 7 ਸਾਲ ਤੋਂ ਰਗੜਾ ਖਾ ਰਿਹਾ ਵਾਂ। ਮੈਨੂੰ ਕਾਂਗਰਸ ਨੇ ਮੇਰਾ 10 ਪੈਸੇ ਨੁਕਸਾਨ ਕੀਤਾ, ਲੇਕਿਨ 90 ਪੈਸੇ ਮੇਰਾ ਆਪਣੇ ਟੱਬਰ ਨੇ ਨੁਕਸਾਨ ਕੀਤਾ, Akali dal ਨੇ ਕੀਤਾ। ਉਸ 90 ਪੈਸੇ ਵਿੱਚ ਜਿਹੜੇ ਅੱਜ ਕੱਲ ਹਲਕਾ ਇੰਚਾਰਜ ਬਣੇ ਨੇ, ਇਹਨਾਂ ਨੇ ਕੀਤਾ। ਇਹਨਾਂ ਦੀ ਸਰਪ੍ਰਸਤੀ ਕੋਈ ਬੰਦਾ ਕਰ ਰਿਹਾ। ਪਿਛਲੀਆਂ ਵੋਟਾਂ ਜਿਹੜੀਆਂ ਨੇ ਉਹ ਮੇਰੇ ਕੰਮ ਤੇ ਮੇਰੇ ਬਲਬੋਤੇ ਤੇ ਇਹਨਾਂ ਲੋਕਾਂ ਨੂੰ ਪੈ ਗਈਆਂ। ਹੁਣ ਜਿਹੜੀਆਂ ਵੋਟਾਂ ਪੈਣੀਆਂ ਨੇ, ਹੁਣ ਇਹਨਾਂ ਦੀ ਕਰਤੂਤ ਤੇ ਵੋਟਾਂ ਪੈਣੀਆਂ ਨੇ।
ਜੀ।
ਇਹ ਗੱਲ ਕਹਿ ਰਹੇ ਨੇ ਲੋਕਾਂ ਨੂੰ ਵੀ ਜੀ ਲੰਗਾਹ ਦੇ ਪੱਲੇ ਕੁਝ ਨਹੀਂਗਾ, ਤੇ ਦੂਜੇ ਪਾਸੇ ਕਹਿ ਰਹੇ ਨੇ ਲੰਗਾਹ ਦਿਆਂ ਬੰਦਿਆਂ ਸਾਨੂੰ ਹਰਾਤਾ। ਦੋ ਦੋ ਗੱਲਾਂ ਕਰਦੇ ਨੇ। ਇੱਕ ਪਾਸੇ ਕਹਿੰਦੇ ਲੰਗਾਹ ਦੇ ਪੱਲੇ ਕੁਝ ਨਹੀਂਗਾ, ਦੂਜੇ ਪਾਸੇ ਕਹਿ ਰਹੇ ਲੰਗਾਹ ਦਿਆਂ ਬੰਦੇ ਨੇ ਹਰਾਤਾ। ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, ਕੋਈ ਮਾਈ ਦਾ ਲਾਲ ਆ, ਕੋਈ ਮਰਦਾਂ ਵਾਂਗੂ ਕਹੇ, ਇੱਕ ਹਲਕੇ ਨੂੰ ਗਿਣ ਲੈਣ। ਜੇ 30,000 ਥੱਲੇ ਨਾ ਡਿੱਗੇ ਤੇ ਮੈਂ ਮੁੜ ਕੇ ਪੰਜਾਬ ਹੀ ਛੱਡ ਜੂੰਗਾ। ਕੋਈ ਹਲਕਾ ਤਿੰਨਾਂ ਚੋਂ ਤਿੰਨ ਜਿਹੜੇ ਵੱਡੇ ਰਿੰਗ ਲੀਡਰ ਬਣੇ ਹੋਏ ਨੇ, ਤਿੰਨਾਂ ਚੋਂ ਇੱਕ ਹਲਕਾ ਵੰਗਾਰ ਕੇ ਆ ਜਾਣ, ਐਸ ਅਸੈਂਬਲੀ 'ਚ ਆਪਣੇ ਕੈਂਡੀਡੇਟ ਕੋ ਖਵਾ ਦੇਣ, ਇੱਕੋ ਹਲਕੇ ਤੇ ਤਜਰਬਾ ਕਰਾਂਗੇ। ਜੇ 30,000 ਥੱਲੇ ਨਾ ਡਿੱਗਣ ਤੇ ਮੈਂ ਪੰਜਾਬ ਹੀ ਛੱਡ ਕੇ ਚਲਾ ਜਾਊਂਗਾ।
ਤੁਹਾਡੇ ਜਿਹੜੇ Akali dal ਦੇ ਕੈਂਡੀਡੇਟ ਨੇ ਗੁਰਦਾਸਪੁਰ ਚ ਆਏ ਨੇ ਦਲਜੀਤ, ਤੁਹਾਡੇ ਸਮਰਥਕਾਂ ਨਾਲ ਤੁਹਾਡਾ ਤੱਕ ਸੰਪਰਕ ਕੀਤਾ ਹੀ ਨਹੀਂ ਜੀ?
ਕੈਂਡੀਡੇਟ ਨੇ ਅਜੇ ਤੱਕ ਮੇਰੇ ਨਾਲ ਕੋਈ ਸੰਪਰਕ ਨਹੀਂ ਕੀਤਾ, ਲੇਕਿਨ ਕੁਝ ਸਾਡੇ ਬੰਦਿਆਂ ਨੂੰ ਮਿਲਦੇ ਨੇ। ਲੇਕਿਨ ਜਿਹੜਿਆਂ ਬੰਦਿਆਂ ਨੇ ਮੇਰੇ ਨਾਲ 30-30 ਸਾਲ, 40-40 ਸਾਲ ਕੰਮ ਕੀਤਾ, ਉਹ ਮੇਰੀ ਮਰਜ਼ੀ ਤੋਂ ਬਗੈਰ ਕਿਉਂ ਕਿੱਧਰ ਨੂੰ ਜਾਣਗੇ? ਕਿਤੇ ਵੀ ਨਹੀਂ ਜਾ ਸਕਦੇ। ਅੱਜ ਸਾਰੇ ਮੇਰੇ ਕੋਲ ਬੈਠੇ ਹੋਏ ਸੀਗੇ, ਸਾਰਿਆਂ ਹਲਕਿਆਂ ਦੇ ਨੁਮਾਇੰਦੇ ਸੀ। ਉਹ ਬੰਦੇ ਅੱਜ ਮੇਰੇ ਇਸ ਪ੍ਰੈਸ ਕਾਨਫਰੰਸ ਵਿੱਚ ਆਏ ਨੇ, ਜਿਹੜੇ ਬੰਦਿਆਂ ਨੇ 5-5 6-6 ਕੇਸ ਭੁਗਤ ਰਹੇ ਨੇ ਸਰਕਾਰ ਦੇ ਧੱਕਿਆਂ ਦੇ, ਜਿਹੜੇ 30-30 ਸਾਲ ਤੋਂ ਅਕਾਲੀ ਨੇ, ਪਿਓ ਦਾਦੇ ਤੋਂ ਅਕਾਲੀ ਨੇ। ਤੇ ਇਹ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਦੱਸੋ ਵੀ ਤੁਹਾਡਾ ਪਿਓ ਕਿਹੜੀ ਪਾਰਟੀ 'ਚ ਕੰਮ ਕਰਦਾ ਸੀ ਤੇ ਅੱਜ ਤੋਂ 5 ਸਾਲ ਪਹਿਲਾਂ ਤੁਸੀਂ 6 ਸਾਲ ਪਹਿਲਾਂ ਕਿਹੜੀ ਪਾਰਟੀ 'ਚ ਕੰਮ ਕਰਦੇ ਸੀਗੇ? ਤੁਸੀਂ ਤੇ ਆਏ ਸਾਉਣ ਦੇ ਘਾਹ ਵਾਂਗੂ, ਡੱਡੂਆਂ ਵਾਂਗੂ ਆਏ ਤੇ ਡੱਡੂਆਂ ਵਾਂਗੂ ਆ ਕੇ ਅੱਜ akali dal ਨੂੰ ਖੇਰੂ ਖੇਰੂ ਕਰਨਾ ਚਾਹੁੰਦੇ ਹੋ, akali dal ਨੂੰ ਮਾਰਨਾ ਚਾਹੁੰਦੇ ਹੋ। akali dal ਦੀ ਜਿਹੜੀ ਜਿੰਦ ਜਾਨ ਆ ਉਹ ਸਾਡੇ ਨਾਲ ਆ। ਮੇਰੇ ਵੇਲੇ ਮੇਰੀ ਪ੍ਰਧਾਨਗੀ ਥੱਲੇ ਸਾਰਾ ਸਾਰਾ ਜ਼ਿਲ੍ਹਾ ਜਿੱਤਦੇ ਰਹੇ ਆ। ਮੇਰੇ ਤੋਂ ਪਹਿਲਾਂ ਕਦੇ 2 ਐਮਐਲਏ ਗੁਰਦਾਸਪੁਰ ਤੋਂ ਬਣਦੇ ਸੀ ਅਸੈਂਬਲੀ ਦੇ, ਕਦੇ 3 ਬਣਦੇ ਸੀ, ਇਹਤੋਂ ਵੱਧ ਕਦੇ ਨਹੀਂ ਬਣਿਆ। ਅਸੀਂ ਪਹਾੜਾਂ ਦੀਆਂ ਕੁੰਦਰਾਂ ਤੋਂ ਲੈ ਕੇ ਬਟਾਲੇ ਦੀ ਧਰਤੀ ਤੱਕ 100% ਸੀਟਾਂ ਜਿੱਤੀਆਂ ਔਰ ਸਾਡਾ ਅਸਰ ਅੰਮ੍ਰਿਤਸਰ 'ਚ ਪਿਆ। ਦੋ ਵਾਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਜਿਹੜੀ ਹੈ ਮਾਝੇ ਦੇ ਸਿਰ ਤੇ ਬਣੀ ਹੈ। ਦੁਆਬਾ ਵੀ ਥੋੜੀਆਂ ਸੀਟਾਂ ਜਿੱਤਦੇ ਰਹੇ, ਮਾਲਵੇ ਚੋਂ ਹੀ ਥੋੜੀਆਂ ਜਿੱਤਦੇ ਰਹੇ, ਲੇਕਿਨ ਅੰਮ੍ਰਿਤਸਰ ਗੁਰਦਾਸਪੁਰ ਤੋਂ 60% ਸੀਟਾਂ ਜਿੱਤਦੇ ਰਹੇ ਨੇ। ਤੇ ਮੈਂ ਸਮਝਦਾ ਕਿ ਮੈਨੂੰ ਬਹੁਤ ਵਧੀਆ ਕੰਮ ਕਰਨ ਦਾ ਮੌਕਾ ਮਿਲਿਆ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨਾਲ। ਮੈਂ ਸੈਕੰਡ ਕਮਾਂਡ ਰਿਹਾ ਪੰਜਾਬ ਦੀ ਧਰਤੀ ਤੇ। ਮੈਂ ਮੂਜੀਆਂ ਵਾਂਗੂ ਨਾ ਜੀਆਂ ਵਾਂ, ਨਾ ਮੈਂ ਗਾਂਹ ਜੀਣਾ ਵਾਂ, ਮਰਦਾਂ ਵਾਂਗ ਰਹਿਣਾ ਵਾਂ ਤੇ ਮਰਦਾਂ ਵਾਂਗ ਅਸੀਂ ਪਾਰਟੀ ਦੇ ਵਿੱਚ ਕੰਮ ਕਰਨਾ।
ਅਗਲਾ ਤੁਹਾਡਾ ਜਿਹੜਾ ਫੈਸਲਾ ਕੀ ਹੋਵੇਗਾ ਸਰ? ਅੱਜ ਤੁਹਾਡੇ ਕਿੰਨੇ ਸਮਰਥਕ ਇਕੱਠੇ ਹੋਏ, ਉਹਨਾਂ ਦਾ ਕੀ ਡਿਸੀਜਨ ਆ?
ਅਜੇ ਅਸੀਂ ਕੋਈ ਫੈਸਲਾ ਨਹੀਂ ਲਿਆ, ਨਾ ਸਾਨੂੰ ਕਿਸੇ ਨੇ ਅਪਰੋਚ ਕੀਤਾ। ਜੇ ਅਪਰੋਚ ਨਾ ਕੀਤਾ, ਅਸੀਂ ਸਿਰਫ ਆਪਣੀ ਵੋਟ ਤੇ ਆਪਣੇ ਟੱਬਰ ਦੀ ਵੋਟ ਪਾਵਾਂਗੇ akali dal ਨੂੰ, ਲੇਕਿਨ ਆਪਣੇ ਬੰਦੇ ਆਰਾਮ ਨਾਲ ਘਰਾਂ 'ਚ ਬੈਠੇ ਰਹਿਣਗੇ। 22 ਨੂੰ ਅਸੀਂ ਫੈਸਲਾ ਲਵਾਂਗੇ। 22 ਤਰੀਕ ਨੂੰ ਅਸੀਂ ਇੱਕ ਬਹੁਤ ਵਧੀਆ ਵੱਡੀ ਮੀਟਿੰਗ ਕਰਨ ਜਾ ਰਹੇ ਹਾਂ, ਜਿਸ ਵਿੱਚ ਫੈਸਲਾ ਲਵਾਂਗੇ ਵੀ ਅਸੀਂ ਕਰਨਾ ਕੀ ਹੈ, ਕਿ ਇਹ ਜਿਹੜੇ ਬਣਾਉਟੀ ਅਕਾਲੀ ਨੇ ਇਹਨਾਂ ਨੂੰ ਭਜਾਉਣਾ ਹੈ ਕਿ ਜਾਂ ਇਹ ਗੋਡੇ ਟੇਕ ਜਾਂਦੇ ਨੇ।
ਲੰਗਾਹ ਸਾਹਿਬ, ਤੁਸੀਂ ਜਿਹਨਾਂ ਨੂੰ ਬਣਾਉਟੀ ਅਕਾਲੀ ਕਹਿੰਦੇ ਨੇ, ਉਹ ਇਹ ਤੁਹਾਡਾ ਇਹਨਾਂ ਦਾ ਕਹਿਣ ਦਾ ਮਤਲਬ ਵੀ ਇਹ ਆਰੋਪ ਵਿਰੋਧੀ ਪਾਰਟੀ ਦੇ ਆਰੋਪ ਲਾਉਂਦੀਆਂ ਨੇ, ਇਹ ਆਪਣੇ ਆਰੋਪ ਲਾਉਂਦੇ ਤੁਹਾਡੇ ਤੇ ਕਈ ਤਰ੍ਹਾਂ ਦੇ, ਇਹਦਾ ਤੁਸੀਂ ਕੀ ਜਵਾਬ ਦੇਣਾ ਚਾਹੁੰਦੇ ਹੋ?
ਮੈਂ ਇਹ ਸਮਝਣਾ ਜਿਹੜੇ ਆਪਣੇ ਨੇ ਨਾ, ਜਿਹੜੇ ਹੁਣ ਕੈਂਡੀਡੇਟ ਬਣੇ ਹੋਏ ਨੇ, ਮੈਨੂੰ 7 ਸਾਲ ਰਗੜਾ ਲਾਇਆ ਵਾ, ਇਹ ਆਪੋ ਚ ਇਕੱਠੇ ਨਹੀਂ। ਇਹ ਜਿੰਨੇ ਕੈਂਡੀਡੇਟ ਨੇ, ਹਲਕਾ ਇੰਚਾਰਜ ਨੇ, ਆਪੋ ਚ ਇਹਨਾਂ ਦਾ ਢਿੱਡ ਇਕੱਠਾ ਨਹੀਂ, ਆਪੋ ਚ ਵੱਖੋ ਵੱਖ ਲੜਦੇ ਨੇ, ਲੇਕਿਨ ਜਦੋਂ ਮੇਰਾ ਨਾਮ ਆਉਂਦਾ ਉਦੋਂ ਸਾਰੇ ਇਕੱਠੇ ਹੋ ਜਾਂਦੇ ਨੇ।
ਮੈਂ ਇਹਨਾਂ ਸਾਰਿਆਂ 'ਚ ਨਹੀਂ ਸ਼ਕਤੀ ਰੱਖਣਾ ਵਾ, ਵੰਗਾਰ ਕੇ ਕਰ ਲੈਣ, ਇੱਕੋ ਦਿਨ ਹੀ ਕਾਨਫਰੰਸ ਕਰਕੇ ਵੇਖ ਲੈਣ, ਇੱਕ ਥਾਂ ਇਹ ਕਰਕੇ ਵੇਖ ਲੈਣ, ਦੂਜੇ ਥਾਂ ਇਹ ਕਰਕੇ ਵੇਖ ਲੈਣੇ। ਮੈਂ ਕੋਈ ਅਜੇ Akali dal ਦੇ ਵਿੱਚ ਮੈਂ ਨਿਕਲਿਆ ਹੋਇਆ ਵਾਂ, ਮੈਂ ਆਜ਼ਾਦ ਬੰਦਾ ਵਾਂ, ਲੇਕਿਨ ਮੇਰੇ ਨਾਲ ਲੋਕ ਨੇ, ਉਹ ਲੋਕ ਨੇ ਜਿਹੜੇ ਪਿਓ ਦਾਦੇ ਤੋਂ ਖਾਨਦਾਨੀ ਅਕਾਲੀ ਨੇ।
ਲੰਗਾਹ ਸਾਹਿਬ, ਤੁਹਾਡੇ ਸਮਰਥਕਾਂ ਦੀ ਸਪੋਰਟ ਹਰ ਵਾਰੀ ਲੈਂਦੇ ਨੇ, ਹਰ ਚੁਣਾਵ 'ਚ ਲੈਂਦੇ ਨੇ, ਲੇਕਿਨ ਜਦੋਂ ਹਾਰ ਜਾਂਦੇ ਕਹਿੰਦੇ ਲੰਗਾਹ ਨੇ ਹਰਾਇਆ, ਜਿੱਤ ਜਾਂਦੇ ਕਹਿੰਦੇ ਆਪ ਜਿੱਤ ਗਏ। ਕੀ ਇਹ ਲੱਗਦਾ ਤੁਹਾਨੂੰ ਵੀ ਤੁਹਾਡਾ ਧੱਕਾ ਨਹੀਂ ਹੋ ਰਿਹਾ Akali dal 'ਚ?
ਮੈਂ ਸਮਝਦਾ ਕਿ ਹਰੇ ਹੋਏ ਬੰਦਿਆਂ ਦੀ ਇਹ ਫਿਤਰਤ ਹੁੰਦੀ ਏ, ਜੇ ਜਿੱਤ ਜਾਣ ਤੇ ਮੈਂ, ਜੇ ਹਾਰ ਗਏ ਤੇ ਮੈਨੂੰ ਵਿਰੋਧੀ ਹਰਾਤਾ।
ਜਿਹੜੇ ਆਰੋਪ ਲਾਉਂਦੇ ਆ ਤੁਹਾਡੇ ਤੇ ਬਾਰ-ਬਾਰ, ਖਾਸ ਕਰ ਅਕਾਲੀ, ਉਹਦੇ ਬਾਰੇ ਕੀ ਜਵਾਬ ਦੋਗੇ?
ਮੈਂ ਇਹਨਾਂ ਆਰੋਪਾਂ ਤੋਂ ਮੈਂ ਕਦੇ ਪਰਵਾਹ ਹੀ ਨਹੀਂ ਕਰਦਾ ਇਹਨਾਂ ਦੀ। ਜਦੋਂ ਬੰਦਾ ਤੁਰਿਆ ਜਾਂਦਾ ਵਾ, ਕਈ ਤਰ੍ਹਾਂ ਦੀਆਂ ਆਵਾਜ਼ਾਂ ਨਿਕਲਦੀਆਂ ਨੇ। ਮੈਂ ਹੁਣ ਪੰਜਾਬੀ ਚ ਕੀ ਕਹਾਂ, ਕਾਫਲਾ ਜਾਂਦਾ ਏ, ਕੁੱਤੇ ਭੌਂਕਦੇ ਨੇ, ਸਾਨੂੰ ਉਹਨਾਂ ਦੀ ਕੋਈ ਪਰਵਾਹ ਨਹੀਂ, ਅਸੀਂ ਕਾਫਲਾ ਲੈ ਕੇ ਅੱਗੇ ਵਧਦਿਆਂ ਜਾਣਾ ਵਾ।
ਅਗਰ ਜ਼ਰੂਰਤ ਪਈ ਤਾਂ ਆਉਣ ਵਾਲੇ ਟਾਈਮ ਅਕਾਲੀ ਲੰਗਾਹ ਧੜਾ ਕੇ ਗੁਰਦਾਸਪੁਰ 'ਚ ਚੁਣਾਵ ਵੀ ਲੜ ਸਕਦਾ ਜਾਂ ਕਿਸੇ ਸਮਰਥਨ ਕਰੋਗੇ ਇਹਦਾ?
ਮੈਂ ਕਿਸੇ ਦਾ ਸਮਰਥਨ ਨਹੀਂ ਕਰਾਂਗਾ, ਮੈਂ ਵਿੱਚ Akali dal ਦੇ ਰਹਿ ਕੇ ਮਾੜੇ ਅਨਸਰ ਦੀ ਧੌਣ ਤੋੜਾਂਗਾ।
ਇਸ ਨਾਲ ਸੁੱਚਾ ਸਿੰਘ ਲੰਗਾਹ ਸਾਬਕਾ ਮੰਤਰੀ ਜੀ ਨੇ ਕਹਿਣਾ ਵੀ ਨਕਲੀ ਅਕਾਲੀ ਜਿਨ੍ਹਾਂ ਨੇ Akali dal ਤੇ ਕਬਜ਼ਾ ਕਰ ਲਿਆ, ਉਹਨਾਂ ਨੂੰ ਜਵਾਬ ਦੇਣ ਵਾਸਤੇ ਅਸੀਂ 22 ਤਰੀਕ ਨੂੰ ਇੱਕ ਵੱਡਾ ਫੈਸਲਾ ਲਵਾਂਗੇ ਔਰ ਆਉਣ ਵਾਲੇ ਟਾਈਮ ਦੱਸਾਂਗੇ Akali dal ਨੂੰ, ਕਿਉਂਕਿ ਉਹ ਨਹੀਂ ਪੁੱਛ ਰਹੇ, ਇਸ ਕਰਕੇ ਆਪਣਾ ਜਿਹੜਾ ਡਿਸੀਜਨ ਦੇਵਾਂਗੇ ਵੀ 22 ਤਰੀਕ ਨੂੰ ਅੱਗੇ ਕੀ ਫੈਸਲਾ ਲੈਣਾ। ਰਹੀ ਆਰੋਪਾਂ ਦੀ ਗੱਲ, ਆਰੋਪਾਂ ਨੇ ਕਹਿਣਾ ਮੇਰੇ ਪਰਵਾਹ ਨਹੀਂ ਕਰਦੇ, ਜਦੋਂ ਕੰਮ ਕਰ ਰਹੇ ਆ ਆਰੋਪ ਤੇ ਲੱਗਦੇ ਰਹਿੰਦੇ ਨੇ। Punjab Tak ਲਈ ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ।